ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸਾਡੇ YouTube channel ਦੇ ਉੱਤੇ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪਲਾਟ ਦੀ ਮਿਣਤੀ ਕਰਨਾ ਸਿੱਖਾਂਗੇ, ਕਿਵੇਂ ਤੁਸੀਂ ਗੱਜ, ਛੋਟੇ ਜਾਂ ਵੱਡੇ ਮਰਲੇ ਦੇ ਵਿੱਚ ਆਪਣੇ ਪਲਾਟ ਦੀ ਮਿਣਤੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਹਰੇਕ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਚਲੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿੱਚ ਸਿੱਖਦੇ ਹਾਂ ਕਿ ਕਿਵੇਂ ਅਸੀਂ ਗੱਜ, ਛੋਟੇ ਮਰਲੇ ਅਤੇ ਵੱਡੇ ਮਰਲੇ ਦੇ ਵਿੱਚ ਆਪਣੇ ਪਲਾਟ ਦੀ ਜਿਹੜੀ ਮਿਣਤੀ ਹੈ ਉਸ ਨੂੰ ਕਰ ਸਕਦੇ ਹਾਂ। ਇਸ ਦੀ ਮਿਣਤੀ ਕਰਨ ਦੇ ਲਈ ਹੁਣ ਅਸੀਂ ਆਪਣਾ ਇੱਕ ਏਰੀਆ ਮੰਨ ਲੈਂਦੇ ਹਾਂ। ਮੰਨ ਲਓ ਕਿ ਸਾਡੇ ਕੋਲ ਕੋਈ ਏਰੀਆ ਹੈ, ਇਸ ਤਰ੍ਹਾਂ ਏਰੀਆ ਬਣਾ ਲੈਂਦੇ ਹਾਂ। ਇਸ ਸਾਈਡ ਸਾਡੇ ਕੋਲ ਤੀਹ ਫੁੱਟ ਏਰੀਆ ਹੈ, ਦੂਸਰੀ ਸਾਈਡ ਸਾਡੇ ਕੋਲ ਸੱਠ ਫੁੱਟ ਏਰੀਆ ਹੈ। ਹੁਣ ਜੇਕਰ ਅਸੀਂ ਇਸ ਦੇ ਟੋਟਲ ਫੁੱਟ ਕੱਢਣੇ ਹਨ ਤਾਂ ਇਸ ਦੇ ਲਈ ਸਾਨੂੰ ਦੋਨਾਂ ਸਾਈਡਾਂ ਨੂੰ ਗੁਣਾ ਕਰਨਾ ਹੋਵੇਗਾ, ਤੀਹ ਗੁਣਾ ਸੱਠ, ਤਾਂ ਸਾਡੇ ਕੋਲ ਜਿਹੜਾ ਟੋਟਲ ਏਰੀਆ ਬਣਦਾ ਹੈ ਇਹ ਅਠਾਰਾਂ ਸੌ ਸਕੁਅਰ ਫੁੱਟ ਬਣਦਾ ਹੈ। ਇਸ ਤੋਂ ਬਾਅਦ ਜੇਕਰ ਦੋਸਤੋ ਅਸੀਂ ਗੱਲ ਕਰੀਏ ਗੱਜ ਦੀ ਤਾਂ ਇੱਕ ਗੱਜ ਦੇ ਵਿੱਚ ਜਿਹੜੇ ਹਨ ਇੱਕ ਸਾਈਡ ਜਿਹੜੀ ਬਣਦੀ ਹੈ ਉਹ ਤਿੰਨ ਫੁੱਟ ਦੀ ਬਣਦੀ ਹੈ ਅਤੇ ਦੂਸਰੀ ਸਾਈਡ ਵੀ ਜਿਹੜੀ ਹੈ ਉਹ ਤਿੰਨ ਫੁੱਟ ਦੀ ਬਣਦੀ ਹੈ। ਜਿਵੇਂ ਕਿ ਆਪਾਂ ਬਣਾ ਲੈਂਦੇ ਹਾਂ, ਇਸ ਸਾਈਡ ਵੀ ਤਿੰਨ ਫੁੱਟ ਹੈ, ਇਸ ਸਾਈਡ ਵੀ ਤਿੰਨ ਫੁੱਟ ਹੈ, ਤਾਂ ਇਹ ਟੋਟਲ ਸਾਡੇ ਕੋਲ ਤਿੰਨ ਬਾਈ ਤਿੰਨ ਨੌ ਫੁੱਟ ਦਾ ਜਿਹੜਾ ਹੈ ਇੱਕ ਗੱਜ ਜਿਹੜਾ ਹੈ ਉਹ ਬਣ ਜਾਂਦਾ ਹੈ। ਇਸ ਤੋਂ ਬਾਅਦ ਜੇਕਰ ਅਸੀਂ ਜਿਹੜਾ ਇਹ ਟੋਟਲ ਉੱਪਰ ਏਰੀਆ ਬਣਿਆ ਸੀ ਅਠਾਰਾਂ ਸੌ ਸਕੁਅਰ ਫੁੱਟ, ਇਸ ਨੂੰ ਗਜ਼ਾਂ ਦੇ ਵਿੱਚ ਤਬਦੀਲ ਕਰਨਾ ਹੈ ਤਾਂ ਅਠਾਰਾਂ ਸੌ ਨੂੰ ਜਿਹੜਾ ਹੈ ਨੌ ਦੇ ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਜਿਹੜਾ ਟੋਟਲ ਏਰੀਆ ਨਿਕਲ ਕੇ ਆਵੇਗਾ ਦੋ ਸੌ ਗਜ ਨਿਕਲ ਕੇ ਆਵੇਗਾ, ਯਾਨੀ ਕਿ ਇਹ ਟੋਟਲ ਜਿਹੜਾ ਏਰੀਆ ਹੈ ਇਹ ਦੋ ਸੌ ਗਜ ਦਾ ਹੈ। ਇਸ ਤੋਂ ਬਾਅਦ ਜੇਕਰ ਅਸੀਂ ਛੋਟੇ ਮਰਲੇ ਦੀ ਗੱਲ ਕਰੀਏ ਤਾਂ ਛੋਟੇ ਮਰਲੇ ਦੀ ਮਿਣਤੀ ਕਿਵੇਂ ਕਰਨੀ ਹੈ, ਉਸ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਹੈ ਸਾਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਕਰਮ ਜਿਹੜੀ ਹੈ ਉਹ ਪੰਜ ਫੁੱਟ ਦੀ ਹੁੰਦੀ ਹੈ। ਹੁਣ ਜਿਹੜਾ ਏਰੀਆ ਬਣੇਗਾ, ਜਿਹੜਾ ਇੱਕ ਮਰਲਾ ਬਣਦਾ ਹੈ ਉਹ ਉਸ ਦੇ ਵਿੱਚ ਤਿੰਨ ਕਰਮਾਂ ਹੁੰਦੀਆਂ ਹਨ, ਤਾਂ ਯਾਨੀ ਕਿ ਜੇ ਪੰਜ ਫੁੱਟ ਹੈ ਤਾਂ ਇਹ ਟੋਟਲ ਜਿਹੜੀ ਹੈ ਜਗ੍ਹਾ ਬਣ ਜਾਵੇਗੀ ਪੰਦਰਾਂ ਇਸ ਸਾਈਡ ਨੂੰ ਅਤੇ ਪੰਦਰਾਂ ਹੀ ਇਸ ਸਾਈਡ ਨੂੰ, ਅਤੇ ਇਹ ਬਣ ਜਾਵੇਗਾ ਇੱਕ ਮਰਲਾ ਪੰਦਰਾਂ ਬਾਈ ਪੰਦਰਾਂ। ਤਾਂ ਸਾਡੇ ਕੋਲ ਜਿਹੜਾ ਇੱਕ ਮਰਲੇ ਦਾ ਏਰੀਆ ਆਵੇਗਾ ਨਿਕਲ ਕੇ ਉਹ ਦੋ ਸੌ ਪੰਜੀ ਸਕੁਅਰ ਫੁੱਟ ਜਿਹੜਾ ਹੈ ਉਹ ਏਰੀਆ ਬਣ ਜਾਵੇਗਾ।
ਹੁਣ ਇਸੀ ਨੂੰ ਅਸੀਂ ਜੇਕਰ ਜਿਹੜਾ ਏਰੀਆ ਉੱਪਰ ਨਿਕਲ ਕੇ ਆਇਆ ਸੀ ਅਠਾਰਾਂ ਸੌ ਸਕੁਅਰ ਫੁੱਟ, ਇਸ ਨੂੰ ਅਸੀਂ ਛੋਟੇ ਮਰਲਿਆਂ ਦੇ ਵਿੱਚ ਕਰਨਾ ਹੈ ਤਾਂ ਅਠਾਰਾਂ ਸੌ ਨੂੰ ਦੋ ਸੌ ਪੰਜੀ ਦੇ ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਜਿਹੜੇ ਮਰਲੇ ਨਿਕਲ ਕੇ ਆਉਂਦੇ ਹਨ ਉਹ ਅੱਠ ਮਰਲੇ ਬਣਦੇ ਹਨ। ਇਸ ਤਰ੍ਹਾਂ ਦੋਸਤੋ ਅਸੀਂ ਛੋਟੇ ਮਰਲਿਆਂ ਦੇ ਵਿੱਚ ਇਸ ਦੀ ਮਿਣਤੀ ਕਰ ਸਕਦੇ ਹਾਂ। ਹੁਣ ਅਸੀਂ ਇਸ ਤੋਂ ਅਗਲੀ ਸਾਈਡ ਦੀ ਗੱਲ ਕਰੀਏ ਤਾਂ ਵੱਡੇ ਮਰਲਿਆਂ ਦੀ ਵੀ, ਵੱਡੇ ਮਰਲੇ ਦੀ ਜਿਹੜੀ ਮਿਣਤੀ ਕਰਨੀ ਹੈ ਉਸ ਦੀ ਮਿਣਤੀ ਕਰਨ ਦੇ ਲਈ ਉਸ ਦੇ ਵਿੱਚ ਜਿਹੜੀ ਇੱਕ ਕਰਮ ਬਣਦੀ ਹੈ ਉਹ ਇੱਕ ਕਰਮ ਸਾਢੇ ਪੰਜ ਫੁੱਟ ਦੀ ਹੁੰਦੀ ਹੈ। ਇੱਕ ਮਰਲੇ ਦੇ ਵਿੱਚ ਜਿਹੜੀ ਹਨ ਤਿੰਨ ਕਰਮਾਂ ਹੁੰਦੀਆਂ ਹਨ, ਇਸ ਦਾ ਵੀ ਅਸੀਂ ਏਰੀਆ ਬਣਾ ਲੈਂਦੇ ਹਾਂ। ਤਿੰਨ ਕਰਮਾਂ ਬਣਦੀਆਂ ਹਨ ਤਾਂ ਸਾਡੇ ਕੋਲ ਸੋਲਾਂ ਪੁਆਇੰਟ ਪੰਜ ਜਿਹੜਾ ਹੈ ਉਹ ਏਰੀਆ ਨਿਕਲ ਕੇ ਆਉਂਦਾ ਹੈ ਅਤੇ ਦੂਸਰੀ ਸਾਈਡ ਵੀ ਸੋਲਾਂ ਪੁਆਇੰਟ ਪੰਜ, ਤਾਂ ਇਹ ਇੱਕ ਮਰਲੇ ਦੀ ਜਿਹੜੀ ਜਗ੍ਹਾ ਹੈ ਬਣ ਜਾਂਦੀ ਹੈ। ਇਸ ਨੂੰ ਅਸੀਂ ਗੁਣਾ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਇੱਕ ਵੱਡਾ ਮਰਲਾ ਨਿਕਲ ਕੇ ਆਉਂਦਾ ਹੈ ਉਹ ਨਿਕਲਦਾ ਹੈ ਜੀ, ਜਿਹੜਾ ਇੱਕ ਮਰਲਾ ਹੈ ਉਹ ਦੋ ਸੌ ਬਹੱਤਰ ਪੁਆਇੰਟ ਪੰਜੀ ਬਣਦਾ ਹੈ। ਹੁਣ ਜੇਕਰ ਅਸੀਂ ਇਹ ਸਾਰਾ ਜਿਹੜਾ ਏਰੀਆ ਹੈ ਇਸ ਨੂੰ ਵੱਡੇ ਮਰਲਿਆਂ ਦੇ ਵਿੱਚ ਕਨਵਰਟ ਕਰਨਾ ਹੈ, ਜਿਵੇਂ ਕਿ ਅਸੀਂ ਗਜ਼ਾਂ ਦੇ ਵਿੱਚ ਕੀਤਾ ਸੀ, ਤਾਂ ਅਠਾਰਾਂ ਸੌ ਨੂੰ ਦੋ ਸੌ ਬਹੱਤਰ ਪੁਆਇੰਟ ਪੰਜੀ ਦੇ ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਛੇ ਮਰਲੇ ਛੇ ਸਰਸਾਈਆਂ ਜਿਹੜਾ ਏਰੀਆ ਹੈ ਉਹ ਨਿਕਲ ਕੇ ਆਵੇਗਾ। ਇਸ ਤਰ੍ਹਾਂ ਦੋਸਤੋ ਅਸੀਂ ਇਹ ਸਾਰੇ ਏਰੀਏ ਦੀ ਮਿਣਤੀ ਜਿਹੜੀ ਕਰ ਸਕਦੇ ਹਾਂ ਅਸੀਂ, ਚਾਹੇ ਉਹ ਅਸੀਂ ਗਜ਼ਾਂ ਦੇ ਵਿੱਚ ਕਰਨੀ ਹੋਵੇ, ਛੋਟੇ ਮਰਲੇ ਦੇ ਵਿੱਚ ਕਰਨੀ ਹੋਵੇ ਜਾਂ ਵੱਡੇ ਮਰਲੇ ਦੇ ਵਿੱਚ ਕਰਨੀ ਹੋਵੇ। ਇਸ ਦੇ ਨਾਲ ਹੀ ਦੋਸਤੋ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।